ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਬਣਾਉਣ ਜਾ ਰਹੇ ਚੱਪਣ ਕੱਦੂ ਤੇ ਚੱਪਣ ਕੱਦੂ ਆਪਣੇ ਘਰ ਦੇ ਹੀ ਸੀਗੇ। ਅਗਰ ਆਪਾਂ ਬਣਾਉਂਦੇ ਆ ਸਬਜ਼ੀ ਤਾਂ ਤਰੀਕਾ ਹਰੇਕ ਦਾ ਅਲੱਗ-ਅਲੱਗ ਹੁੰਦਾ। ਸਬਜ਼ੀ ਹਰ ਇੱਕ ਬਣਾਉਂਦਾ, ਪਰ ਆਪਣਾ ਤਰੀਕਾ ਕੁਝ ਅਲੱਗ ਵਾ। ਆਪਾਂ ਜੇ ਅੱਧਾ ਕਿਲੋ ਆਪਣੇ ਕੋਲ ਚੱਪਣ ਕੱਦੂ ਆ ਤਾਂ ਉਹਦੇ ਵਿੱਚ 500 ਗ੍ਰਾਮ ਚੱਪਣ ਕੱਦੂਆਂ ਦੇ ਵਿੱਚ 300 ਗ੍ਰਾਮ ਪਿਆਜ਼ ਜ਼ਰੂਰ ਪਾਓ, ਕਿਉਂਕਿ ਫਿਰ ਉਹਦੇ ਨਾਲ ਜ਼ਿਆਦਾ ਟੇਸਟ ਬਣਦੇ ਨੇ। ਤੇ ਮੈਂ ਲਿਆ ਥੋੜ੍ਹਾ ਜਿਹਾ ਲਸਣ ਤੇ ਲਈਆਂ ਦੋ ਲਾਲ ਹੀ ਮਿਰਚਾਂ, ਸੁੱਕੀਆਂ ਨਹੀਂ, ਦੂਸਰੀਆਂ ਹੀ ਆ ਹਰੀਆਂ ਵਾਲੀਆਂ। ਇਹ ਹਰੀਆਂ ਮਿਰਚਾਂ ਨੇ ਲਈਆਂ ਤੇ ਅਦਰਕ ਦਾ ਪਾਵਾਂਗੇ ਆਪਾਂ ਪੇਸਟ। ਆਓ ਪਹਿਲਾਂ ਆਪਾਂ ਸਬਜ਼ੀ ਨੂੰ ਕੱਟਦੇ ਹਾਂ, ਫਿਰ ਅੱਗੇ ਦੱਸਦੇ ਹਾਂ ਤੁਹਾਨੂੰ ਕਿ ਆਪਾਂ ਆਪਣੇ ਕਿਸ ਤਰੀਕੇ ਦੇ ਨਾਲ ਬਣਾ ਰਹੇ ਹਾਂ, ਜੋ ਕਿ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਹਾਂਜੀ, ਆਪਾਂ ਪਿਆਜ਼ ਕੱਟਾਂਗੇ ਮੋਟੇ-ਮੋਟੇ, ਕਿਉਂਕਿ ਆਪਾਂ ਬਰੀਕ ਪਿਆਜ਼ ਨਹੀਂ ਕੱਟਣੇਗੇ ਇਹ 'ਚ। ਜ਼ਿਆਦਾ ਬਰੀਕ ਵੀ ਨਹੀਂ ਤੇ ਜ਼ਿਆਦਾ ਆਪਾਂ ਮੋਟੇ ਵੀ ਨਹੀਂ, ਪਰ ਥੋੜ੍ਹੇ ਜਿਹੇ ਲੰਬੇ ਰੱਖਾਂਗੇ, ਇਸ ਲਈ ਆਪਾਂ ਵੱਡਾ ਸਾਈਜ਼ ਪਿਆਜ਼ ਦਾ ਲਿਆ ਸੀਗਾ। ਬੜੀ ਆਸਾਨੀ ਦੇ ਨਾਲ ਆਪਣੇ ਪਿਆਜ਼ ਕੱਟੇ ਜਾਣਗੇ, ਕਿਉਂਕਿ ਮੋਟੇ ਪਿਆਜ਼ ਹੀ ਸਬਜ਼ੀ ਦੇ ਵਿੱਚ ਲੈਣ ਦੇ ਆਪਾਂ ਰੱਖਦੇ ਹਾਂ, ਜਲਦੀ ਕੱਟ ਹੋ ਜਾਂਦੇ ਆ ਔਰ ਪੀਸ ਵੀ ਇਹਦੇ ਬਿਲਕੁਲ ਠੀਕ ਬਣਦੇ ਨੇ। ਫਿਰ ਬਰੀਕ ਪਿਆਜ਼ ਸਿਰਫ ਤੜਕੇ ਵਾਸਤੇ ਹੀ ਰੱਖੋ ਜੇ ਆਪਾਂ ਬਰੀਕ ਕੱਟਣਾ, ਪਰ ਇਹ ਮੋਟੇ ਪਿਆਜ਼ ਆਪਾਂ ਲੰਬੇ ਸਾਈਜ਼ ਦੇ ਹੀ ਕੱਟਣੇ ਇਹਦੇ ਨਾਲ, ਇਸ ਲਈ ਆਪਾਂ ਇਹ ਪਿਆਜ਼ ਵੱਡੇ ਲਏ ਥੋੜ੍ਹੇ ਜਿਹੇ। ਪਿਆਜ਼ ਵੀ ਆਪਣੇ ਘਰ ਦੇ ਹੀ ਆਏ ਸੀਗੇ ਇਹ, ਤੇ ਆਪਾਂ ਪਿਆਜ਼ ਵੀ ਉੱਥੋਂ ਹੀ ਲਏ ਆ। ਤੇ ਆਪਾਂ ਇਹਨਾਂ ਨੂੰ ਲੰਬੇ ਲੰਬੇ ਕੱਟ ਕੇ ਦੱਸਾਂਗੇ ਤੁਹਾਨੂੰ ਆਪਾਂ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਆਪਾਂ ਐਡ ਕਰਾਂਗੇ। ਜਿੰਨੇ ਪਿਆਜ਼ ਆਪਾਂ ਇਹਨਾਂ ਨੂੰ ਲੰਬੇ ਪਿਆਜ਼ ਕੱਟਾਂਗੇ ਆਪਣੇ, ਉਨੇ ਹੀ ਸਬਜ਼ੀ ਦੇ ਵਿੱਚ ਇਹ ਟੇਸਟ ਦਿੰਦੇ ਨੇ। ਬਰੀਕ ਪਿਆਜ਼ ਜਲ ਜਾਂਦੇ ਨੇ। ਪਿਆਜ਼ ਕੱਟਣ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਇੱਦਾਂ ਖੋਲ੍ਹ ਲਾਂਗੇ, ਇਕੱਲੇ ਇਕੱਲੇ 'ਚ ਪੀਸ ਕਰ ਲਾਂਗੇ, ਜਿੰਨੇ ਕੁ ਤੁਹਾਡੇ ਤੋਂ ਹੁੰਦੇ ਆ ਉਨੇ ਹੀ, ਕਿਉਂਕਿ ਇਕੱਲੇ ਇਕੱਲੇ ਪੀਸ ਕਰਨ ਨਾਲ ਤੁਹਾਨੂੰ ਇਹਦਾ ਜਿਹੜਾ ਭੁੰਨਾਂਗੇ ਆਪਾਂ, ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਹੋ ਜਾਂਦਾ ਵਾ, ਇਕੱਠੇ ਪੀਸ ਦਾ ਟੇਸਟ ਨਹੀਂ ਹੁੰਦਾ। ਜਿੰਨਾ ਕਿ ਆਪਾਂ ਖੋਲ੍ਹਣ ਤੋਂ ਬਾਅਦ ਜੋ ਇਹ ਪਿਆਜ਼ ਦੀ ਇਹ ਚੀਜ਼ ਹੁੰਦੀ ਹੈ, ਇਹ ਵੀ ਭੁੱਜ ਜਾਂਦੀ ਹੈ, ਨਹੀਂ ਤਾਂ ਇਸ ਤਰ੍ਹਾਂ ਇਹ ਇਕੱਠਾ ਰਹਿੰਦਾ ਤੇ ਅੰਦਰੋਂ ਪਿਆਜ਼ ਇਹ ਪੱਕਦਾ ਨਹੀਂ ਗਾ। ਆਪਾਂ ਤਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂ, ਖੋਲ੍ਹਦੇ ਹਾਂ ਮੈਂ ਖੋਲ੍ਹਣ। ਤੁਸੀਂ ਵੀ ਇਸ ਤਰ੍ਹਾਂ ਬਣਾਇਆ ਕਰੋ, ਦੇਖਿਆ ਕਰੋ ਟੇਸਟ ਕਿੰਨਾ ਵੱਖਰਾ ਸਬਜ਼ੀ ਦਾ ਹੋਏਗਾ। ਹਾਂਜੀ, ਆਪਾਂ ਪਿਆਜ਼ ਸਾਰੇ ਤਕਰੀਬਨ ਖੋਲ੍ਹ ਲਏ ਹੈਗੇ। ਹੁਣ ਆਪਾਂ ਪਾਵਾਂਗੇ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ।
5 ਤੋਂ 7 ਮਿੰਟ ਆਪਾਂ ਪਿਆਜ਼ ਪਕਾਵਾਂਗੇ। ਆਪਾਂ ਜ਼ਿਆਦਾ ਵੀ ਨਹੀਂ ਪਕਾਵਾਂਗੇ ਕਿਉਂਕਿ ਇਹ ਕਾਲੇ ਹੋ ਜਾਣ, ਫਿਰ ਕਾਲੇ ਹੋਏ ਆਪਣੀ ਸਾਰੀ ਸਬਜ਼ੀ ਦਾ ਟੇਸਟ ਖਰਾਬ ਹੁੰਦਾ ਵਾ। ਤੇ ਦੋ ਪਾਵਾਂਗੇ ਆਪਾਂ ਲਾਲ ਮਿਰਚਾਂ, ਜੋ ਆਪਾਂ ਰੱਖੀਆਂ ਸੀ ਨਾਲ, ਸੁੱਕੀਆਂ ਨਹੀਂ, ਦੂਸਰੀਆਂ, ਉਹ ਆਪਾਂ ਇਦਾਂ ਹੀ ਪਾਵਾਂਗੇ ਉਹਨਾਂ ਦੇ ਵਿੱਚ, ਕਿਉਂਕਿ ਜਦ ਇਹਨਾਂ ਦੇ ਵਿੱਚੋਂ ਰਸ ਜਿਹਾ ਨਿਕਲਦਾ ਵਾ ਤੜਕਾ ਲੱਗ ਕੇ, ਤੇ ਇਹਨਾਂ ਦਾ ਟੇਸਟ ਵੱਖਰਾ ਹੀ ਆਵੇਗਾ। ਆਪਾਂ ਦੋ ਪੀਸ ਇਹ ਪਾ ਦਿੱਤੇ ਤੇ ਜੋ ਪੰਜ ਮਿਰਚਾਂ ਆਪਾਂ ਹਰੀਆਂ ਲਈਆਂ ਸੀ, ਤੇ ਆਪਾਂ ਉਹਨਾਂ ਨੂੰ ਵੀ ਕੱਟ ਕੇ ਬਰੀਕ ਬਰੀਕ ਕਰਕੇ ਹੀ ਪਾਵਾਂਗੇ। ਆਪਾਂ ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾ ਦਿੱਤੀਆਂ। ਕਦੇ ਵੀ ਤੁਸੀਂ ਦੇਖਿਓ, ਜਦ ਆਪਾਂ ਇਹ ਲਾਲ ਮਿਰਚ ਇੱਕ ਸੁੱਕੀ ਜ਼ਰੂਰ ਪਾਓ, ਕਿਉਂਕਿ ਉਹਦਾ ਵੱਖਰਾ ਟੇਸਟ ਆਉਂਦਾ ਵਾ। ਇਸ ਤਰ੍ਹਾਂ ਲਾਲ ਮਿਰਚਾਂ ਤੁਹਾਡੇ ਕੋਲੇ ਹੈਗੀਆਂ ਤਾਂ ਤੁਸੀਂ ਇਹ ਵੀ ਵਿੱਚ ਜ਼ਰੂਰ ਇੱਕ ਅੱਧੀ ਪਾਓ। ਜੇ ਤੁਹਾਡੇ ਕੋਲੇ ਇੱਕ ਆ ਜਾਂ ਦੋ ਆ, ਇਹ ਪਾਓ, ਇਹਨਾਂ ਦਾ ਟੇਸਟ ਵੱਖਰਾ ਆਏਗਾ, ਹਰੀ ਮਿਰਚ ਦਾ ਅਲੱਗ ਟੇਸਟ ਆਏਗਾ। ਤੇ ਮੈਂ ਇਸ ਲਈ ਇਹ ਅਲੱਗ-ਅਲੱਗ ਤਰ੍ਹਾਂ ਹੀ ਪਾਈਆਂ ਨੇ। ਤੇ ਆਪਣੇ ਥੋੜੇ ਜਿਹੇ ਪਿਆਜ਼ ਦੇਖੋ ਬਰਾਊਨ ਹੋਣ ਲੱਗੇ, ਕਿਉਂਕਿ ਆਪਾਂ ਕੱਲਾ ਕੱਲਾ ਪਿਆਜ਼ ਇਸ ਲਈ ਕੀਤਾ ਸੀ ਕਿ ਤਕਰੀਬਨ ਆਪਣੇ ਸਾਰੇ ਹੀ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ। ਆਪਾਂ ਹਲਕੇ ਬਰਾਊਨ ਹੋਣ ਦੇ ਵਿੱਚ ਹੀ ਇਹਦੇ ਵਿੱਚ ਪਾਵਾਂਗੇ ਜੋ ਆਪਾਂ ਸਬਜ਼ੀ ਕੱਟੀ ਹੈ ਚੱਪਣ ਕੱਦੂ, ਕਿਉਂਕਿ ਮੈਂ ਸਬਜ਼ੀ ਕਦੀ ਵੀ ਕੱਟਣ ਤੋਂ ਬਾਅਦ ਨਹੀਂ ਧੋਂਦੀ, ਮੈਂ ਸਬਜ਼ੀ ਛਿੱਲ ਕੇ ਹੀ ਸਬਜ਼ੀ ਧੋਣੀ ਹੈਗੀ, ਕਿਉਂਕਿ ਸਬਜ਼ੀ ਛਿੱਲ ਕੇ ਧੋਣ ਦੇ ਨਾਲ ਅੱਛਾ ਹੁੰਦਾ। ਕੱਟਣ ਤੋਂ ਬਾਅਦ ਸਬਜ਼ੀ ਕਦੇ ਵੀ ਨਹੀਂ ਧੋਣੀ ਚਾਹੀਦੀ। ਆਪਾਂ ਇਹਦੇ ਵਿੱਚ ਨਮਕ ਨਹੀਂ ਪਾਵਾਂਗੇ ਹਲੇ, ਕਿਉਂਕਿ ਇਹਨਾਂ ਨੂੰ 5-7 ਮਿੰਟ ਸੇਕ ਲਵਾਵਾਂਗੇ। ਨਮਕ ਲਾਸਟ ਤੇ ਪਾਵਾਂਗੇ। ਪਹਿਲਾਂ ਨਮਕ ਪਾਉਣ ਦੇ ਨਾਲ ਪਾਣੀ ਛੱਡ ਜਾਂਦੀ ਹੈ ਸਬਜ਼ੀ ਤੇ ਫਿਰ ਪਾਣੀ ਦਾ ਟੇਸਟ, ਉਹ ਸਬਜ਼ੀ ਦਾ ਟੇਸਟ ਨਹੀਂ ਰਹਿੰਦਾ ਹੈਗਾ। ਆਪਾਂ ਇਹਨਾਂ ਨੂੰ ਸਬਜ਼ੀ ਨੂੰ ਢੱਕ ਕੇ ਰੱਖਦੇ ਹਾਂ। ਆਪਣਾ 5 ਤੋਂ 7 ਮਿੰਟ ਇਹਨੂੰ ਸਬਜ਼ੀ ਨੂੰ ਸੇਕ ਲੱਗ ਗਿਆ, ਕਿਉਂਕਿ ਆਪਣੀ ਸਬਜ਼ੀ ਬਣ ਕੇ ਤਿਆਰ ਹੋਣ ਵਾਲੀ ਆ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਲੂਣ, ਮਿਰਚ, ਹਲਦੀ ਵਗੈਰਾ, ਜੋ ਵੀ ਆਪਾਂ ਮਸਾਲੇ ਐਡ ਕਰਨੇ, ਉਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਤੁਸੀਂ ਜੋ ਵੀ ਨਮਕ ਪਾਉਣਾ ਆਪਣੇ ਸਵਾਦ ਅਨੁਸਾਰ ਪਾਓ, ਜਿੰਨਾ ਵੀ ਤੁਸੀਂ ਖਾਂਦੇ ਹੋ, ਪਰ ਅਸੀਂ ਨਮਕ ਘੱਟ ਹੀ ਖਾਂਦੇ ਹਾਂ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਪਾਓ। ਇੱਕ ਚਮਚਾ ਪਾਇਆ ਹਲਦੀ ਦਾ, ਥੋੜ੍ਹੀਆਂ ਜਿਹੀਆਂ ਪਾਈਆਂ ਲਾਲ ਮਿਰਚਾਂ, ਕਿਉਂਕਿ ਆਪਾਂ ਪਹਿਲਾਂ ਮਿਰਚਾਂ ਪਾ ਚੁੱਕੇ ਹਾਂ, ਲਾਲ ਜ਼ਿਆਦਾ ਮਿਰਚਾਂ ਆਪਾਂ ਨਹੀਂ ਪਾਉਣੀਆਂ। ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ ਇੱਕ ਗਰਮ ਮਸਾਲਾ, ਪਰ ਜ਼ਿਆਦਾ ਨਹੀਂ, ਇਹ ਚਮਚੇ ਦਾ ਚੌਥਾ ਹਿੱਸਾ ਹੀ ਛੋਟੇ ਚਮਚੇ ਦਾ ਆਪਣੇ ਦਾ। ਫਿਰ ਪਾਵਾਂਗੇ ਆਪਾਂ ਸੁੱਕਾ ਧਨੀਆ, ਜੋ ਕਿ ਪੀਸਿਆ ਹੋਇਆ ਧਨੀਆ ਪਾਊਡਰ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਵੈਜ ਮਸਾਲਾ, ਸਬਜ਼ੀਆਂ ਮਸਾਲਾ ਉਹ ਪਾਵਾਂਗੇ। ਥੋੜ੍ਹਾ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ, ਜੋ ਕਿ ਕਲਰ ਅੱਛਾ ਆਏਗਾ, ਜ਼ਿਆਦਾ ਨਹੀਂ। ਇਹ ਵੀ ਚੌਥਾ ਹਿੱਸਾ ਹੀ ਆਪਾਂ ਐਡ ਕਰਾਂਗੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਹੁਣ ਆਪਾਂ ਲੂਣ ਪਾਇਆ ਤੇ ਲੂਣ ਪਾਣੀ ਸਬਜ਼ੀ ਛੱਡੇਗੀ, ਜੋ ਕਿ ਪਹਿਲਾਂ ਸੁੱਕਣਾ ਸੁੱਕ ਗਿਆ, ਤੇ ਜਿੰਨੇ ਵੀ ਆਪਣੀ ਸਬਜ਼ੀ ਥੋੜ੍ਹੀ ਜਿਹੀ ਕੱਚੀ ਹੋਏਗੀ ਤਾਂ ਉਹ ਸਬਜ਼ੀ ਇਹਦੇ ਲੂਣ ਪਾਏ ਹੋਏ ਪਾਣੀ ਸਬਜ਼ੀ ਵਿੱਚੋਂ ਹੀ ਨਿਕਲੇ ਦੇ ਨਾਲ ਪੱਕ ਕੇ ਤਿਆਰ ਹੋਏਗੀ। ਆਪਾਂ ਬਾਹਰੋਂ ਐਡ ਨਹੀਂ ਪਾਣੀ ਕਰਦੇ ਹਾਂ, ਕਿਉਂਕਿ ਪਾਣੀ ਨਮਕ ਪਾਉਣ ਦੇ ਨਾਲ ਹੀ ਸੁੱਕੀ ਸਬਜ਼ੀ ਜੋ ਵੀ ਬਣਾਓ ਤੁਸੀਂ ਤਾਂ ਉਹ ਪਾਣੀ ਜ਼ਰੂਰ ਛੱਡਦੀ ਹੈ। ਆਪਾਂ ਇਹਨੂੰ ਫਿਰ 5 ਤੋਂ 7 ਮਿੰਟ ਸੇਕ ਲਵਾਵਾਂਗੇ। ਜੇ ਥੋੜ੍ਹੀ ਬਹੁਤੀ ਕੱਚੀ ਹੋਏਗੀ ਤਾਂ ਉਹ ਸਬਜ਼ੀ ਆਪਣੀ ਸਾਰੀ ਤਿਆਰ ਹੋ ਜਾਏਗੀ। ਆਪਾਂ ਸਬਜ਼ੀ ਵਿੱਚ ਪਾਣੀ ਨਹੀਂ ਸੀ ਪਾਇਆ ਤੇ ਨਮਕ ਪਾਉਣ ਦੇ ਨਾਲ ਦੇਖੋ ਪਾਣੀ ਕਿੱਦਾਂ ਹੀ ਇਹ ਸਬਜ਼ੀ ਨੇ ਛੱਡਿਆ। ਕਦੇ ਵੀ ਪਾਉਣਾ ਹੋਵੇ ਨਮਕ ਲਾਸਟ 'ਤੇ ਪਾਓ ਤਾਂ, ਪਰ ਪਾਣੀ ਬਹੁਤ ਘੱਟ ਛੱਡਦੇ ਹੁੰਦੇ। ਜੇ ਆਪਾਂ ਪਹਿਲਾਂ ਹੀ ਪਾ ਦਿੰਦੇ ਫਿਰ ਤਾਂ ਬਹੁਤ ਜ਼ਿਆਦਾ ਹੁੰਦਾ। ਇਹ ਤਾਂ ਥੋੜ੍ਹਾ ਹੀ ਪਾਣੀ ਇਹਨੇ ਸਬਜ਼ੀ ਨੇ ਛੱਡਿਆ ਗਾ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਲਵਾ ਲੈਂਦੇ ਹਾਂ ਸੇਕ, ਕਿਉਂਕਿ ਪਾਣੀ ਸੁੱਕ ਜਾਏਗਾ ਤੇ ਸਬਜ਼ੀ ਵੀ ਆਪਣੀ ਚੰਗੇ ਤਰੀਕੇ ਨਾਲ ਪੱਕ ਜਾਏਗੀ। ਹਾਂਜੀ, ਆਪਣੀ ਸਬਜ਼ੀ ਬਣ ਕੇ ਰੈਡੀ ਆ। ਦੇਖੋ ਪਾਣੀ ਬਿਲਕੁਲ ਸੁੱਕ ਗਿਆ ਜੋ ਥੋੜ੍ਹਾ ਜਿਹਾ ਨਿਕਲਿਆ ਸੀ ਸਬਜ਼ੀ ਦੇ ਵਿੱਚੋਂ। ਤੇ ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖੋ ਤਾਂ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈਗੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਬੈਲ ਬਟਨ ਵੀ ਜ਼ਰੂਰ ਦਬਾਉਣਾ। ਤੁਹਾਡੇ ਸਹਿਯੋਗ ਦੀ ਲੋੜ ਹੈ। ਧੰਨਵਾਦ ਜੀ।